ਇੱਥੋਂ ਤੇ ਰਾਜ ਕਰਨ ਵਾਲੇ ਲੋਕਾਂ ਨੂੰ ਮੈਂ ਤਾਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਉਹਨਾਂ ਦੀ ਤਲਵਾਰ ਭਰਾਵੋ ਤੁਹਾਡੀਆਂ ਗਰਦਨਾਂ ਤੇ ਲਮਕਦੀ ਰਹਿੰਦੀ ਹੈ। ਤੁਹਾਨੂੰ ਲੱਗਿਆ ਸੀ ਪਤਾ ਵੀ ਹੁਣ ਸਾਡੀ ਮੌਤ ਹੋਣ ਵਾਲੀ ਹੈ, ਕਿਤੇ ਗੋਲਾ ਦੜਮ ਦੇ ਨੇ ਸਾਡੇ ਉੱਤੇ ਨਾ ਡਿੱਗ ਜੇ। ਫੌਜ ਨੂੰ ਕਰਦੇ ਸੀ ਤੁਸੀਂ ਯਾਦ। ਭਰਾਵੋ, ਸ਼ਰਮ ਕਰੋ ਥੋੜੀ ਬਹੁਤੀ ਜੇ ਪੱਲੇ ਹੈਗੀ ਹੈਗੀ ਤੁਹਾਡੇ। ਫੌਜੀਆਂ ਦੇ ਬੱਚਿਆਂ ਦੇ ਚਿਹਰੇ ਪੜ ਕੇ ਦੇਖੋ ਭਰਾਵੋ, ਉਹਨਾਂ ਨੂੰ ਰੋਟੀ ਚੰਗੀ ਨਹੀਂ ਲੱਗਦੀ, ਖਾਣ ਨੂੰ ਜੀ ਨਹੀਂ ਕਰਦਾ। ਆਹ ਕੁਛ ਕਰਨਾ ਪੈਂਦਾ, ਧਰਨਿਆਂ ਤੇ ਆਉਣਾ ਪੈਂਦਾ ਤਾਂ ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਤੇ ਰਾਜ ਕਰਨ ਵਾਲੇ ਲੋਕਾਂ ਨੂੰ ਮੈਂ ਤਾਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਇਸ ਧਰਤੀ ਦੇ ਉੱਤੇ ਜਿਉਣ ਦਾ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਹੁਕਮ ਦੇਣ ਦਾ। ਭਰਾਵੋ, ਜੇ ਤੁਸੀਂ ਉਹਨਾਂ ਲੋਕਾਂ ਨੂੰ ਜਿਹੜੇ ਰਿਸ਼ਵਤ ਤੋਂ ਸੱਚੇ ਸੁੱਚੇ ਲੋਕ ਨੇ, ਜਿਹੜੇ ਇਮਾਨਦਾਰੀ ਨਾਲ ਮੌਤ ਨੂੰ ਆਪਣੇ ਗਲੇ ਨਾਲ ਲਾਉਂਦੇ ਨੇ, ਉਹਨਾਂ ਲੋਕਾਂ ਦੇ ਨਾਲ ਤੁਸੀਂ ਥੋੜਾ ਬਹੁਤਾ ਰੁਜ਼ਗਾਰ ਦੇ ਕੇ ਉਹਨਾਂ ਦੀਆਂ ਗਰਦਨਾਂ ਨੂੰ ਤੁਸੀਂ ਪ੍ਰਾਈਵੇਟ ਜਿਹੜੇ ਠੇਕੇਦਾਰ ਨੇ, ਜਿਹੜੇ ਇੱਥੋਂ ਦੇ ਧਨਾਢ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਦਿੰਦੇ ਹੋ। ਉਹਨਾਂ ਦੀਆਂ ਗਰਦਨਾਂ ਉਹ ਕਦੋਂ ਮਰਜ਼ੀ ਕੱਟ ਲੈਣ। ਉਹਨਾਂ ਦੀ ਤਲਵਾਰ ਭਰਾਵੋ ਤੁਹਾਡੀਆਂ ਗਰਦਨਾਂ ਤੇ ਲਮਕਦੀ ਰਹਿੰਦੀ ਹੈ, ਜਿਵੇਂ ਸਾਡੇ ਪੰਜ ਭਰਾਵਾਂ ਦੀਆਂ ਗਰਦਨਾਂ ਨੂੰ ਕੱਟ ਚੁੱਕੇ ਨੇਗੇ। ਉਹਨਾਂ ਨੂੰ ਬਿਨਾਂ ਵਜ੍ਹਾ ਉਹਨਾਂ ਨੂੰ ਨੌਕਰੀ ਤੋਂ ਫਾਰਗ ਕਰਨਾ ਤੇ ਫਿਰ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਉਹ ਗਿਆਨ ਦੇ ਸਬਕ ਸਿਖਾਉਣੇ ਕਿ ਤੁਸੀਂ ਅਦਾਲਤਾਂ ਦੇ ਵਿੱਚ ਚਲੇ ਜਾਓ, ਕਿ ਤੁਸੀਂ ਫਲਾਣੀ ਜਗ੍ਹਾ ਤੇ ਚਲੇ ਜਾਓ। ਸ਼ਰਮ ਆਉਣੀ ਚਾਹੀਦੀ ਹੈ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ, ਇਹ ਗੱਲ ਕਰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ। ਭਰਾਵੋ, ਤੁਹਾਡੀ ਨੀਂਦ ਹਰਾਮ ਹੋ ਗਈ ਸੀ। ਤੁਸੀਂ ਸੋਚਦੇ ਸੀਗੇ ਵੀ ਆਪਣੇ ਬੱਚਿਆਂ ਕੋਲ ਕੈਨੇਡਾ ਜਾਈਏ ਜਾਂ ਅਮਰੀਕਾ ਜਾਈਏ ਤਿੰਨ ਦਿਨ ਦੇ ਵਿੱਚ। ਤੁਹਾਨੂੰ ਲੱਗਿਆ ਸੀ ਪਤਾ ਵੀ ਹੁਣ ਸਾਡੀ ਮੌਤ ਹੋਣ ਵਾਲੀ ਹੈ, ਕਿਤੇ ਗੋਲਾ ਦੜਮ ਦੇ ਨੇ ਸਾਡੇ ਉੱਤੇ ਨਾ ਡਿੱਗ ਜੇ। ਫੌਜ ਨੂੰ ਕਰਦੇ ਸੀ ਤੁਸੀਂ ਯਾਦ।
ਪਰ ਉਹਨਾਂ ਦੇ ਫੌਜੀਆਂ ਦੇ ਘਰਾਂ ਵਾਲਿਆਂ ਨੂੰ, ਉਹਨਾਂ ਫੌਜੀਆਂ ਦੇ ਬੱਚਿਆਂ ਦੀ ਜ਼ਿੰਦਗੀ ਨੂੰ, ਉਹਨਾਂ ਬੱਚੀ ਉਹਨਾਂ ਫੌਜੀਆਂ ਦੀਆਂ ਕਬੀਲਦਾਰੀਆਂ ਨੂੰ, ਉਹਨੂੰ ਸੁਰੱਖਿਆ ਦੇਣਾ ਕਿਹਦਾ ਕੰਮ ਆ? ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ, ਇੱਥੋਂ ਦੇ ਡੀਸੀ ਤੋਂ ਪੁੱਛਣਾ ਚਾਹੁੰਦੇ ਆ, ਇੱਥੋਂ ਦੇ ਐਸਐਸਪੀ ਤੋਂ ਪੁੱਛਣਾ ਚਾਹੁੰਦੇ ਆ ਕਿ ਕੀ ਇੱਕ ਫੌਜੀ ਜਦੋਂ ਸ਼ਹੀਦ ਹੋ ਜਾਊਗਾ ਤਾਂ ਤੁਸੀਂ ਉਹਦੇ ਬੱਚਿਆਂ ਦੇ ਨਾਲ ਆਹ ਵਿਹਾਰ ਕਰੋਗੇ? ਤੁਸੀਂ ਉਹਦੇ ਘਰ ਵਾਲੀ ਨੂੰ, ਉਹਦੇ ਮਾਪਿਆਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਕਰੋਗੇ? ਭਰਾਵੋ, ਸ਼ਰਮ ਕਰੋ ਥੋੜੀ ਬਹੁਤੀ ਜੇ ਪੱਲੇ ਹੈਗੀ ਹੈਗੀ ਤੁਹਾਡੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਕੰਮ ਕੀਤਾ ਹੋਣਾ। ਜਦੋਂ ਪੰਜਾਬ ਦੇ ਵਿੱਚ ਇੰਟਰਨਲ ਸਿਕਿਉਰਿਟੀ ਡਿਊਟੀ ਚੱਲ ਰਹੀ ਸੀ, ਉਦੋਂ ਇਹਨਾਂ ਬਹਾਦਰ ਫੌਜੀਆਂ ਨੇ ਪੰਜਾਬ ਦੇ ਲੋਕਾਂ ਦੀ ਰਾਖੀ ਕੀਤੀ, ਬਾਰਡਰਾਂ ਦੇ ਉੱਤੇ ਰਾਖੀ ਕੀਤੀ, ਤੇ ਤੁਸੀਂ ਆਰਾਮ ਨਾਲ ਏਸੀ ਛੱਡ ਕੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਹੋ ਸ਼ਰਾਬਾਂ ਦੇ ਪੈਗ ਲਾ ਕੇ। ਭਰਾਵੋ, ਚਿਕਨ ਖਾ ਕੇ, ਸ਼ਰਾਬਾਂ ਦੇ ਪੈਗ ਲਾ ਕੇ ਤੁਸੀਂ ਏਸੀ ਦੇ ਵਿੱਚ ਪਏ ਹੋਗੇ। ਉਸ ਜਵਾਨ ਨੂੰ ਅੱਜ ਜਾ ਕੇ ਦੇਖੋ, ਉਹਨਾਂ ਭੈਣਾਂ ਦੇ ਹਾਲ ਜਾ ਕੇ ਦੇਖੋ, ਫੌਜੀਆਂ ਦੇ ਬੱਚਿਆਂ ਦੇ ਚਿਹਰੇ ਪੜ ਕੇ ਦੇਖੋ ਭਰਾਵੋ। ਉਹਨਾਂ ਨੂੰ ਰੋਟੀ ਚੰਗੀ ਨਹੀਂ ਲੱਗਦੀ, ਖਾਣ ਨੂੰ ਜੀ ਨਹੀਂ ਕਰਦਾ ਵੀ ਪਤਾ ਨਹੀਂ ਕਦੋਂ ਸੁਨੇਹਾ ਆ ਜਾਏ ਸਾਡੇ ਬਾਪੂ ਦਾ, ਪਤਾ ਨਹੀਂ ਕਦੋਂ ਸੁਨੇਹਾ ਆ ਜਾਏ ਮੇਰੇ ਵੀਰ ਦਾ, ਭੈਣ ਸੋਚਦੀ ਹੈਗੀ। ਭਰਾਵੋ, ਭੇਜੋ ਆਪਣੇ ਮੁੰਡਿਆਂ ਨੂੰ ਉੱਥੇ ਬਾਰਡਰਾਂ ਦੇ ਉੱਤੇ, ਭੇਜੋ ਆਪਣੇ ਜਵਾਕਾਂ ਨੂੰ ਉੱਥੇ ਬਾਰਡਰਾਂ ਦੇ ਉੱਤੇ, ਕਰਾਓ ਉਹਨਾਂ ਤੋਂ ਰਾਖੀ, ਫਿਰ ਅਸੀਂ ਸੋਚਾਂਗੇ ਵੀ ਤੁਸੀਂ ਵਧੀਆ ਬੰਦੇ ਹੋਗੇ। ਤੁਸੀਂ ਇਸ ਕਿਸਮ ਦਾ ਵਿਹਾਰ ਸਾਡੇ ਨਾਲ ਕਰਨਾ ਬੰਦ ਕਰੋ। ਭਰਾਵੋ, ਜੇ ਫੌਜੀਆਂ ਨਾਲ ਇਸ ਕਿਸਮ ਦਾ ਵਿਹਾਰ ਕਰੋਗੇ ਤਾਂ ਤੁਹਾਨੂੰ ਮਹਿੰਗਾ ਪਊਗਾ। ਫੌਜੀਆਂ ਦੇ ਨਿੱਕੇ ਨਿੱਕੇ ਬੱਚੇ ਅੱਜ ਆਪਣੇ ਬਾਪ ਦਾ ਰਸਤਾ ਦੇਖ ਰਹੇ ਨੇ ਤੇ ਤੁਸੀਂ ਉਹਨਾਂ ਦੇ ਨਾਲ ਏਸੀਆਂ 'ਚ ਬੈਠ ਕੇ ਮੌਜ ਮਸਤੀਆਂ ਕਰ ਰਹੇ ਹੋਗੇ ਤੇ ਉਲਟਾ ਸਾਨੂੰ ਇੱਥੇ ਗਿਆਨ ਦਿੰਦੇ ਹੋਗੇ ਕਿ ਤੁਸੀਂ ਅਦਾਲਤਾਂ ਦੇ ਵਿੱਚ ਚਲੇ ਜਾਓ, ਤੇ ਸਾਨੂੰ ਦੱਸ ਰਹੇ ਹੋਗੇ ਕਿ ਤੁਸੀਂ ਫਲਾਣੇ ਬੰਦੇ ਕੋਲ ਚਲੇ ਜਾਓ। ਉਹ ਸ਼ਰਮ ਕਰੋ ਇਸ ਦੇਸ਼ ਤੇ ਰਾਜ ਕਰਨ ਵਾਲੇ ਲੋਕੋ। ਆਉਣੇ ਹੋ ਇੱਥੇ ਚੋਰ ਆ ਜੇ ਕੋਈ, ਅਸੀਂ ਭਰਾਵਾ ਕਿਸੇ ਦੇ ਖਿਲਾਫ ਨਹੀਂ। ਦਾਰੂ ਪੀ ਕੇ ਬੰਦਾ ਮਰਦਾ ਹੈ, ਉਹਨੂੰ ਦਸ ਦਸ ਲੱਖ ਰੁਪਈਆ, ਜਿਹੜੇ ਬਾਰਡਰਾਂ ਤੋਂ ਲੋਕ ਆਉਂਦੇ ਨੇ ਉਹਨਾਂ ਦੀ ਤਨਖਾਹ ਦਸ ਹਜ਼ਾਰ ਰੁਪਈਆ, ਤੇ ਉਹ ਵੀ ਉਹਨਾਂ ਪ੍ਰਾਈਵੇਟ ਬਘਿਆੜਾਂ ਨੂੰ ਦਿੰਦੇ ਨੇ। ਜਿਹੜੇ ਸਿਵਲੀਅਨ ਲੋਕ ਜਿਨ੍ਹਾਂ ਨੂੰ ਬਿਲਕੁਲ ਪਤਾ ਨਹੀਂ ਵੀ ਸਿਕਿਉਰਿਟੀ ਹੁੰਦੀ ਕੀ ਹੈ, ਦੇਸ਼ ਦੀ ਸੁਰੱਖਿਆ ਕੀ ਹੈ, ਕਿਵੇਂ ਅਸੀਂ ਦੇਸ਼ ਨੂੰ ਸੁਰੱਖਿਅਤ ਰੱਖਣਾ ਹੈ, ਕਿਵੇਂ ਅਸੀਂ ਇੱਥੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ, ਉਹ ਦਲਾਲਾਂ ਨੂੰ ਅੱਗੋਂ ਰੱਖ ਕੇ ਸੌਦੇ ਕਰਦੇ ਨੇ।
ਅੰਦਰ ਹੀ ਫਿਕਰ ਨਾ ਕਰੋ ਜੀ। ਅਜੇ ਕੋਈ ਪਤਾ ਨਹੀਂ। ਮੈਂ ਨਿਕਲਦੇ ਨਹੀਂ।
ਜਿਵੇਂ ਅੱਜ ਪੈਂਤੀ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਸੌਦਾ ਕਰਕੇ ਦਲਾਲ ਲੋਕ, ਉਹ ਦਵਾਨੀ ਦੇ ਦੁੱਕੀ ਤਿੱਕੀ ਦੇ ਲੋਕ ਯਾਰ, ਮੇਰੇ ਕੋਲ ਕੋਈ ਪੰਜਾਬੀ ਚ ਸ਼ਬਦ ਨਹੀਂ ਉਹਨਾਂ ਨੂੰ ਮਾੜਾ ਕਹਿਣ ਵਾਸਤੇ।
ਅਸੀਂ ਮੂਹਰੇ ਬੈਠੇ ਹਾਂ।
ਉਹ ਲੋਕ ਇਹਨਾਂ ਟ੍ਰੇਨਡ ਲੋਕਾਂ ਨੂੰ, ਜਿਹੜੇ ਦੁਸ਼ਮਣ ਦਾ ਮੂੰਹ ਮੋੜ ਕੇ ਆਏ ਨੇ, ਉਹਨਾਂ ਨੂੰ ਡਿਊਟੀਆਂ ਕਰਨੀਆਂ ਸਿਖਾਉਂਦੇ ਨੇ। ਇਹ ਮੰਦਭਾਗੀ ਆ ਸਾਡੇ ਦੇਸ਼ ਵਾਸਤੇ, ਇਹ ਮੰਦਭਾਗਾ ਗਾ ਸਾਡੀ ਸੁਰੱਖਿਆ ਦੇ ਉੱਤੇ, ਇਹ ਮੰਦਭਾਗਾ ਗਾ ਸਾਡੇ ਇਸ ਤਾਣੇ ਬਾਣੇ ਨੂੰ ਸਿਸਟਮ ਦੇ ਉੱਤੇ। ਭਰਾਵੋ, ਜੇ ਇਸ ਤਰ੍ਹਾਂ ਕਰਨਾ, ਜੇ ਉਹਨਾਂ ਨੂੰ ਜ਼ਿਆਦਾ ਸਿਕਿਉਰਿਟੀ ਦਾ ਪਤਾ ਹੈ ਤਾਂ ਠੇਕੇਦਾਰਾਂ ਦੇ ਮੁੰਡਿਆਂ ਨੂੰ ਬਾਰਡਰਾਂ ਤੇ ਭੇਜ ਦਿਓ ਰਫਲਾਂ ਲੈ ਕੇ, ਉਹਨਾਂ ਦਲਾਲਾਂ ਨੂੰ ਬਾਰਡਰਾਂ ਤੇ ਭੇਜ ਦਿਓ। ਸਾਨੂੰ ਕੋਈ ਗਿਲਾ ਨਹੀਂ ਹੈਗਾ ਭਰਾਵੋ, ਅਸੀਂ ਨਹੀਂ ਜਾਵਾਂਗੇ। ਉਹਨਾਂ ਨੂੰ ਭੇਜ ਦਿਓ ਦੇਸ਼ ਦੀ ਰਾਖੀ ਕਰਨ ਵਾਸਤੇ।